ਉਹਨਾਂ ਲਿਖਿਆ ਵੀ ਉਹ ਜਗ੍ਹਾ ਤੇ ਸੱਚਮੁੱਚ ਬਹੁਤ ਵੱਡੇ ਭਾਗ ਨੇ ਕਿਸੇ ਦੇ, ਜੇ ਕੋਈ ਜਾਵੇ। ਮੈਂ ਵੀ ਇੱਕ ਵੇਖਿਆ, ਇੱਕ ਪਰਿਵਾਰ ਉੱਥੇ ਚਲਾ ਗਿਆ ਇੱਥੋਂ ਬਾਹਰੋਂ, ਛੋਟਾ ਜਿਹਾ ਬੱਚਾ, ਉਹਨਾਂ ਨੂੰ ਲਾਈਨ 'ਚ ਲੱਗਿਆ ਨਾ, ਬੀਬੀਆਂ ਇੱਧਰ ਲਾਈਨ 'ਚ ਲੱਗਦੀਆਂ, ਜੈਂਟਸ ਦੂਜੇ ਪਾਸੇ ਲੱਗ ਜਾਂਦੇ ਕਈ ਵਾਰ। ਤਾਂ ਉਹਨੂੰ ਭੁਲੇਖਾ ਪੈ ਗਿਆ ਵੀ ਸ਼ਾਇਦ ਛੋਟਾ ਜਿਹਾ ਉਹਨਾਂ ਦਾ ਬੱਚਾ ਸੀ ਛੇ ਸੱਤ ਸਾਲ ਦਾ, ਉਹਨਾਂ ਨੂੰ ਲੱਗਾ ਵੀ ਸ਼ਾਇਦ ਮੇਰੇ ਹਸਬੈਂਡ ਨੇ ਉਹਦਾ ਹੱਥ ਫੜ ਲਿਆ, ਬੀਬੀ ਨੂੰ ਲੱਗਾ ਸ਼ਾਇਦ ਉੱਧਰ ਹੈ। ਉਹ ਥੋੜ੍ਹੀ ਜਿਹੀ ਭੀੜ ਵਿੱਚ ਬੱਚਾ ਪਛੜਦਾ ਪਛੜਦਾ ਅੱਗੇ ਪਿੱਛੇ ਹੋ ਗਿਆ ਦਰਸ਼ਨੀ ਡਿਉਢੀ ਤੋਂ ਬਾਹਰ ਸ਼੍ਰੀ ਅਕਾਲ ਤਖਤ ਸਾਹਿਬ ਕੋਲ। ਤੋਂ ਲਾਈਨ ਵਿੱਚ ਲੱਗ ਗਏ ਕਾਹਲੀ ਨਾਲ। ਜਦੋਂ ਚਲਦਿਆਂ ਚਲਦਿਆਂ ਦਰਸ਼ਨੀ ਡਿਉਢੀ ਅੰਦਰ ਲੰਘੇ, ਫਿਰ ਉੱਥੇ ਜਾ ਕੇ ਵਿੱਚ ਸਿਰਫ ਇੱਕ ਪਾਈਪ ਦੀ ਡਿਵੈਸ਼ਨ ਆ, ਉਹ ਨਾਲ ਇਕੱਠੇ ਹੋ ਜਾਂਦੇ। ਤਾਂ ਉਹ ਬੀਬੀ ਦਾ ਧਿਆਨ ਆਪਣੇ ਬੰਦੇ ਵੱਲ, ਹਰੇਕ ਦਾ ਆਪਣੇ ਜੀਆਂ ਵੱਲ ਹੁੰਦਾ। ਉਹਨੇ ਉਹਨੂੰ ਪੁੱਛਿਆ ਆਵਾਜ਼ ਦੇ ਕੇ, ਕਹਿੰਦੀ ਜੀ ਤੁਹਾਡੇ ਨਾਲ ਹੀ ਆ ਰਵੀ ਕਾਕਾ ਛੋਟਾ ਜਿਹਾ? ਉਹ ਕਹਿੰਦਾ ਨਹੀਂ, ਉਹ ਤਾਂ ਤੁਹਾਡੇ ਨਾਲ ਹੈ। ਉਹ ਕਹਿੰਦੀ ਮੇਰੇ ਨਾਲ ਨਹੀਂ ਹੈ। ਤਾਂ ਵਿਚਾਰੇ ਘਬਰਾ ਗਏ, ਵਿੱਚੋਂ ਲਾਈਨ 'ਚ ਉਹਨਾਂ ਨੂੰ ਉਹ ਛੱਡ ਕੇ ਬਾਹਰ ਨਿਕਲਣਾ ਪਿਆ। ਇੱਕਦਮ ਪਸੀਨੋ ਪਸੀਨੀ ਹੋ ਗਏ, ਘਾਬਰੇ ਹੋਏ ਬਾਹਰ ਲੱਭਣ ਲੱਗ ਪਏ। ਉਹ ਬੱਚਾ ਉਹਨਾਂ ਨੂੰ ਅਕਾਲ ਤਖਤ ਸਾਹਿਬ ਕੋਲ ਲੱਭਿਆ ਨਹੀਂ। ਫਿਰ ਉਹਨਾਂ ਨੂੰ ਸਾਰੀ ਸੁੱਧ ਬੁੱਧ ਵਿਸਰ ਗਈ ਵੀ ਦਰਸ਼ਨ ਕਰਨ ਆਏ, ਜਿਹਦਾ ਬੱਚਾ ਗੁਆਚ ਜਾਏ ਉਹਦੇ ਨਾਲ ਕੀ ਹੁੰਦਾ ਤੁਹਾਨੂੰ ਪਤਾ ਹੀ ਹੈ। ਦਵਾ ਦਾ ਪਰਕਰਮਾ ਚ ਇੱਕ ਜਣਾ ਇੱਧਰ ਇੱਕ ਜਣਾ ਉੱਧਰ ਘੁੰਮ ਕੇ ਇਨਫੋਰਮੇਸ਼ਨ ਵਿੱਚ ਗਏ, ਉੱਥੇ ਜਾ ਕੇ ਖਬਰ ਦਿੱਤੀ, ਕੋਈ ਅਨਾਉਂਸਮੈਂਟ ਕਰ ਦਿਓ, ਐਂ ਕਰ ਦਿਓ, ਨੱਠ ਭੱਜ ਬਹੁਤ ਹੋਈ। ਇੱਕ ਘੰਟਾ ਉਹ ਤਕਰੀਬਨ ਲੱਭਦੇ ਰਹੇ। ਜਿਵੇਂ ਜਿਵੇਂ ਲੇਟ ਹੋ ਰਹੇ ਸੀ ਤਿਵੇਂ ਤਿਵੇਂ ਮਾਂ ਦੀ ਹਾਲਤ ਜਿਹੜੀ ਉਹ ਵਿਗੜ ਰਹੀ ਸੀ। ਜਿਵੇਂ ਜਿਵੇਂ ਦੇਰੀ ਹੋ ਰਹੀ ਸੀ ਬੱਚਾ ਲੱਭਣ ਵਿੱਚ, ਤਿਵੇਂ ਤਿਵੇਂ ਉਹਨਾਂ ਦੀ ਬੇਵਲਤਾ ਵੱਧ ਰਹੀ ਸੀ, ਹਾਲਾਤ ਵਿਗੜ ਰਹੇ ਸਨ। ਥੱਕ ਹਾਰ ਕੇ ਜਦੋਂ ਉਹਨਾਂ ਨੂੰ ਨਹੀਂ ਲੱਭਿਆ, ਉਹਨੇ ਉਹ ਲਿਖਾ ਵੀ ਦਿੱਤੀ ਰਿਪੋਰਟ, ਮੋਬਾਈਲ 'ਚੋਂ ਫੋਟੋ ਵੀ ਦੇ ਦਿੱਤੀ, ਤਾਂ ਦੁਖੀ ਹੋ ਕੇ ਨਾ ਡੇਢ ਦੋ ਘੰਟੇ ਬਾਅਦ ਜਿੱਥੇ ਬਾਬਾ ਬੁੱਢਾ ਸਾਹਿਬ ਜੀਆਂ ਦੀ ਵੇਰ ਹੈ, ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਸਰੋਵਰ ਦੇ ਕੰਢੇ ਬਹਿ ਗਏ। ਤਾਂ ਮਾਈ ਹਰਮੰਦਰ ਸਾਹਿਬ ਵੱਲ ਹੱਥ ਜੋੜ ਕੇ ਰੋਈ ਜਾਂਦੀ ਹੈ, ਦਾਤਾ ਇੱਥੋਂ ਤਾਂ ਮਿਲਦੇ ਆ ਲੋਕਾਂ ਨੂੰ, ਮੇਰਾ ਇੱਥੇ ਗੁਆਚ ਗਿਆ। ਬੁਰੇ ਬੁਰੇ ਖਿਆਲ ਮਨ ਚ ਆਉਣ, ਕੋਈ ਹੱਥ ਫੜ ਕੇ ਨਾ ਲੈ ਜਾਏ। ਇੱਕ ਬੱਚਾ ਬਾਹਰੋਂ ਗਿਆ ਹੋਇਆ ਸੀ, ਉਹਦੇ ਕੱਪੜੇ ਇਸ ਤਰ੍ਹਾਂ ਦੇ, ਤਾਂ ਕੋਈ ਲੈ ਨਾ ਜਾਵੇ। ਸੁਣਿਆ ਇੱਥੇ ਭਈਏ ਲੈ ਜਾਂਦੇ ਨੇ, ਸੁਣਿਆ ਲੋਕ ਹੱਥ ਵੱਢ ਕੇ ਮੰਗਣ ਲਾ ਦਿੰਦੇ ਨੇ, ਬੜੇ ਖਿਆਲ ਫਿਰ ਆਏ ਮਨ 'ਚ। ਤਾਂ ਰੋ ਰਹੀ ਸੀ ਹਰਮੰਦਰ ਸਾਹਿਬ ਵੱਲ ਹੱਥ ਜੋੜ ਕੇ, ਹੇ ਗੁਰੂ ਰਾਮਦਾਸ ਮਹਾਰਾਜ, ਇੱਥੋਂ ਤਾਂ ਜਿਹਦੇ ਪੁੱਤ ਨਹੀਂ ਉਹਨੂੰ ਪੁੱਤ ਮਿਲਦੇ ਨੇ, ਜਿਹਦੇ ਦਾਤਾਂ ਨਹੀਂ ਔਲਾਦ ਦੀ ਉਹਨੂੰ ਔਲਾਦ ਮਿਲਦੀ ਹੈ, ਮੇਰਾ ਕਿਵੇਂ ਗੁਆਚ ਸਕਦਾ ਹੈ? ਤਾਂ ਉਹ ਰੋਈ ਜਾ ਰਹੀ ਸੀ। ਵੀਹ ਪੱਚੀ ਮਿੰਟ ਉਹ ਰੋਂਦੀ ਰਹੀ। ਅਖੀਰ ਬੰਦੇ ਦਾ ਰੋਣਾ, ਅੱਥਰੂ ਸੁੱਕ ਜਾਂਦੇ ਨੇ, ਫਿਰ ਅੰਦਰੋਂ ਹਿਚਕੀ ਸ਼ੁਰੂ ਹੋ ਜਾਂਦੀ ਹੈ।
ਤਾਂ ਇੰਨੇ ਗਹਿਰੇ ਸਦਮੇ ਦੁੱਖ ਵਿੱਚ ਉਹ ਵਿਰਾਗ ਵਿੱਚ ਰੋਵੇ। ਫਿਰ ਪਤਾ ਕਲਾ ਕੀ ਵਰਤੀ, ਇੰਨੀ ਭੀੜ ਵਿੱਚ ਉਹ ਬੱਚਾ ਉਸੇ ਜਗ੍ਹਾ ਤੇ ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਰੋਂਦੀ ਹੋਈ ਆਪਣੀ ਮਾਂ ਨੂੰ ਪਿੱਛੋਂ ਮੋਢੇ ਤੇ ਹੱਥ ਰੱਖ ਕੇ ਕਹਿੰਦਾ, ਮੋਮ। ਜਦੋਂ ਮਾਂ ਕਿਹਾ ਤੇ ਉਹਨੂੰ ਤਾਂ ਐਂ ਲੱਗਾ ਵੀ ਇਹ ਕੀ ਹੋ ਗਿਆ। ਦਵਾ ਦਵ ਬੱਚੇ ਨੂੰ ਘੁੱਟ ਕੇ ਗਲ ਨਾਲ ਲਾਇਆ, ਮੂੰਹ ਚੁੰਮਿਆ, ਮਸਤਕ ਚੁੰਮਿਆ। ਦੋ ਕੁ ਮਿੰਟ, ਡੇਢ ਮਿੰਟ ਇਸ ਤਰ੍ਹਾਂ ਵਿਚਾਰੀ ਮੋਹ 'ਚ ਪਿਆਰ ਕਰਦੀ ਰਹੀ। ਫਿਰ ਉਹਨੇ ਪੁੱਛਿਆ, ਕਹਿੰਦੀ ਤੂੰ ਮੈਨੂੰ ਕਿਵੇਂ ਲੱਭ ਲਿਆ? ਤਾਂ ਉਹ ਬੱਚਾ ਉਂਗਲ ਕਰਕੇ ਕਹਿੰਦਾ, ਉਹ ਬਾਬਾ ਜੀ ਛੱਡ ਕੇ ਗਏ, ਲੰਬਾ ਸਰੀਰ, ਪਿੱਛੋਂ ਚਿੱਟਾ ਚੋਲਾ ਦਿਖਿਆ। ਉਹ ਕਹਿੰਦੀ ਮੈਂ ਉੱਥੇ ਤੱਕ ਪਹੁੰਚ ਨਹੀਂ ਸਕੀ, ਉਹ ਕੌਣ ਸੀ ਕਿਹੜਾ ਇੰਨੀ ਭੀੜ ਚੋਂ ਲੱਭ ਕੇ ਮਾਂ ਕੋਲ ਛੱਡ ਗਿਆ? ਸਾਧ ਸੰਗਤ, ਅਸਲ ਵਿੱਚ ਉਹ ਮੇਰਾ ਧੰਨ ਗੁਰੂ ਰਾਮਦਾਸ ਹੀ ਸੀ।
ਵਾਹਿਗੁਰੂ। ਸਤਿ ਸ੍ਰੀ
ਉੱਥੇ ਗੁਆਚੇ ਲੱਭ ਜਾਂਦੇ ਨੇ ਭਾਈ, ਅੰਦਰ ਪ੍ਰੇਮ ਭਾਵਨਾ, ਸ਼ਾਇਦ ਉਹਨਾਂ ਦੇ ਅੰਦਰ ਭਾਵਨਾ ਗੁਰੂ ਨੇ ਪੈਦਾ ਕਰਨੀ ਸੀ, ਤਾਂ ਇਹ ਕਲਾ ਵਰਤੀ ਸਭ ਕੁਝ।